ਪਾਣੀ ਦੇ ਦਿਓ, ਭਾਵੇਂ ਉਹ 5 ਸੀਸੀ 'ਚ ਮਿਕਸ ਕਰਕੇ ਹੀ ਦੇ ਦਿਓ। ਤੇ ਉਦੋਂ ਬਾਅਦ ਉਹ ਕਬੂਤਰਾਂ ਨੂੰ ਧੁੱਪੇ ਪਾ ਦਿਓ, 2-3 ਘੰਟੇ, 4 ਘੰਟੇ ਧੁੱਪ ਲਵਾਓ। ਬਾਈ ਮੈਂ ਕਹਿੰਦਾ ਰੇਸ਼ਾ ਲੱਭਣਾ ਨਹੀਂ ਹੈਗਾ। ਤੇ ਵੀ ਲਾ ਲਓ, ਲੰਬਾ ਉੱਡਦਾ ਨਾ, ਆਣ ਜਾਣ ਕਰਦਾ। ਤੇ ਕਬੂਤਰੀ ਗੋਲ ਗੇੜੇ ਵਾਲੀ ਲਾ ਲਓ, ਜਿਹੜੀ ਖੜ੍ਹ ਕੇ ਉੱਡਦੀ ਹੋਵੇ। ਐਦੇ ਉਲਟੀ ਜੇ ਕਬੂਤਰੀ ਲੰਬੀ ਫਿਰਦੀ ਤਾਂ ਕਬੂਤਰ ਉੱਦਾਂ ਲਾ ਲਓ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਲਓ ਬਾਬਿਓ, ਚੱਲੇ ਜਲੰਧਰ ਨੂੰ, ਠੀਕ ਆ। ਜਲੰਧਰ ਥੋੜ੍ਹਾ ਜਿਹਾ ਕੰਮ ਸੀਗਾ ਤੇ ਹਰਵਿੰਦਰ ਇਹ ਆੜੀ ਨਾਲ ਹੀ ਹੁੰਦਾ ਕੰਮ, ਤੇ ਇਹ ਨਾਲ ਹੀ ਹੁੰਦਾ ਆ, ਠੀਕ ਆ। ਤੇ ਵਿਹਲਾ ਆ ਨਾ, ਇਸ ਕਰਕੇ।
ਆਹ, ਵਿਹਲਾ, ਬੇਰੁਜ਼ਗਾਰ ਆ ਨਾ ਮੈਂ।
ਬੇਰੁਜ਼ਗਾਰ ਆ। ਤੇ ਚੱਲੇ ਆ ਬਾਬੇ, ਮਾੜੇ ਮੁੰਡੇ ਦੀ ਦਵਾਈ, ਭਤੀਜੇ ਦੀ ਦਵਾਈ ਲੈ ਕੇ ਆਉਣੀ ਸੀਗੀ ਤੇ ਉੱਥੋਂ ਆ ਕੇ ਫਿਰ ਮਿਲਦੇ ਆ। ਦੇਖਾਂਗੇ ਜੇ ਬਣਾਇਆ ਹੋਇਆ ਤਾਂ। ਅੱਜ ਜਾਣਾ ਵੀ ਬੱਸੇ ਆ, ਠੀਕ ਆ। ਜਾਣ ਕੇ ਚੱਲੇ ਆ ਬੱਸੇ ਕਿ ਮਤਲਬ ਵੀਡੀਓ ਬਣਾਵਾਂਗੇ, ਹਨਾ।
ਉਹ ਸਵਾਦ ਵੀ
ਆਹ ਲਾ ਜਾਣੀ ਆਪਾਂ, ਬਾਈਕ ਲਾ ਜਾਣਾ ਉੱਥੇ, ਦੂਜਾ ਬੱਸ ਸਟੈਂਡ ਦੇ ਲਾਗੇ ਹੈਗਾ ਦੂਜਾ ਸਟੈਂਡ, ਹੈ ਨਾ। ਹਰਵਿੰਦਰ, ਕਿੱਦਾਂ ਮਜ਼ਾ ਆਉਂਦਾ ਪਿਆ ਓਏ?
ਫੁੱਲ ਰਿਪੋਰਟਾਂ ਓਕੇ। ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ।
ਅੱਜ ਬੱਸ ਦਾ ਬਾਈ ਨਜ਼ਾਰਾ ਲੈਣ ਡਏ, ਬੱਸ 'ਚ ਆ। ਤੇ ਬਾਕੀ ਉੱਤਰ ਕੇ ਇਹ ਆਵਾਜ਼ ਵੂਜ਼ ਇਦਾਂ ਦੀ ਹੋਣੀ, ਹਵਾ ਬਹੁਤ ਚੱਲਦੀ ਹੈ ਨਾ ਬੱਸ ਦੇ ਵਿੱਚ, ਸ਼ੀਸ਼ਾ ਖੁੱਲ੍ਹਾ ਆ। ਤੇ ਬਾਅਦ 'ਚ ਗੱਲਬਾਤ ਕਰਦੇ ਆ ਬਾਈ ਉੱਤਰ ਕੇ। ਬੱਸ ਛੱਡ ਕੇ ਆ ਗਏ ਆਟੋ ਦੇ ਵਿੱਚ ਤੇ ਹੁਣ ਬਸ ਪਹੁੰਚ ਚੱਲੇ ਜਲੰਧਰ ਤੇ ਇੱਥੋਂ ਦਵਾਈ ਲੈਣੀ ਆਪਾਂ, ਲੈ ਕੇ ਤੇ ਵਾਪਸ ਮੁੜ ਜਾਣਾ ਬਸ। ਫੇਰ ਜਾ ਕੇ ਵੀਡੀਓ ਵੂਡੀਓ ਬਣਾਉਂਦੇ ਆ ਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆ ਬਾਬੇ ਜਾ ਕੇ। ਕੰਮ ਕੁੰਮ ਨਿਬੇੜ ਕੇ ਬਾਬੇ ਹੋ ਗਏ ਤੇ ਹਰਵਿੰਦਰ ਉਹ ਕਿੱਧਰ ਨੂੰ ਚੱਲਾ? ਦੋ ਵਾਰੀ ਗਲਤ ਤੁਰ ਪਿਆ ਵੀ ਇਹ ਬੰਦਾ। ਕਿੱਧਰ ਨੂੰ ਜਾਣਾ ਹੁਣ ਦੱਸ?
ਕਰਨ ਅਰਜੁਨ ਬੱਸ ਸਰਵਿਸ।
ਕਿੱਧਰ ਜਾਣਾ, ਕਿੱਧਰ ਆ ਤੂੰ?
ਜਾਣਾ ਜਿੱਧਰ ਰੱਬ ਲੈ ਜਾਵੇ।
ਚੱਲ ਫੇਰ ਮੈਂ ਚੱਲਦਾ, ਤੈਨੂੰ ਰੱਬ ਹੀ ਲੈ ਕੇ ਜਾਊਗਾ ਹੁਣ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਅੱਜ ਦੀ ਵੀਡੀਓ ਸ਼ੁਰੂ। ਤੇ ਉਹ ਤਾਂ ਪਹਿਲਾਂ ਕਲੋਲਾਂ ਸੀ ਥੋੜ੍ਹੀਆਂ ਜਿਹੀਆਂ, ਹਨਾ, ਅਸੀਂ ਬਣਾਈ ਨਹੀਂ ਬਾਈ ਯਾਰ, ਗਏ ਤਾਂ ਬੱਸੇ ਸੀ ਤੇ ਉਹਦੇ ਬਸ ਨਾ ਮਾਹੌਲ ਜਿਹਾ ਇਦਾਂ ਦਾ ਸੀ ਬਸ। ਇੱਕ ਤਾਂ ਗਏ ਨਹੀਂ, ਬਹੁਤ ਟਾਈਮ ਹੋ ਗਿਆ ਬੱਸ 'ਚ ਬਾਈ ਸਫ਼ਰ ਨਹੀਂ ਕੀਤਾ ਸੀ। ਉਹਨਾਂ ਇੱਕ ਤੇਲ ਜਿਹਾ ਚੜ੍ਹ ਗਿਆ ਬਾਈ, ਹਨਾ, ਉੱਤੇ ਕੰਮ ਖਰਾਬ ਜਿਹਾ ਹੋਣ ਲੱਗ ਪਿਆ ਸੀਗਾ। ਇਸ ਕਰਕੇ ਅਸੀਂ ਮਿੰਟੋ ਮਿੰਟੀ ਫਿਰ ਆਟੋ ਵਾਲਾ ਹੀ ਸਫ਼ਰ ਕੀਤਾ, ਫਿਰ ਬੱਸ ਛੱਡਤੀ, ਬੱਸੇ ਬੁੱਸੇ ਨਹੀਂ ਫਿਰ ਆਏ ਗਏ ਆਪਾਂ, ਫਿਰ ਆਟੋ ਤੇ ਹੀ ਚੱਕਰ ਕੱਢੇ, ਠੀਕ ਹੈ। ਆਟੋ ਹੀ ਆਈ ਜਿੱਧਰ ਨੂੰ ਲੈ ਕੇ ਗਈ, ਆਟੋ ਤੇ ਆ ਗਏ ਤੇ ਬੱਸ ਵਾਲਾ ਕੰਮ ਖਰਾਬ ਹੋ ਗਿਆ ਸੀ ਬਾਈ। ਤੇ ਆਇਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਤੇ ਵੀਡੀਓ ਇਹੀ ਆ ਬਾਈ, ਗੱਲਾਂ ਬਾਤਾਂ ਕਰ ਲਾਂਗੇ ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾਈਏ ਤੇ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਕਰਾ। ਟਾਈਮ ਆਊਟ ਹੋ ਗਿਆ, 3 ਵਜੇ ਦਾ ਟਾਈਮ ਹੋ ਗਿਆ ਬਾਈ ਤੇ ਬੱਚੇ ਉਡਾ ਵੀ ਨਹੀਂ ਸਕਦੇ ਆਪਾਂ, ਠੀਕ ਆ ਹੁਣ। ਤੇ ਅੱਜ ਮਾਹੌਲ ਜਿਹਾ ਇਦਾਂ ਦਾ ਹੀ ਬਣਾਵਾਂਗੇ, ਜਾਨਵਰਾਂ ਦੇ ਸ਼ੌਂਕ ਕਰਾ ਦਿੰਦੇ ਤੁਹਾਨੂੰ ਬੱਚਿਆਂ ਬੁੱਚਿਆਂ ਦੇ, ਹਨਾ। ਆਹ ਤਿੰਨੇ ਹੀ ਬੱਚੇ ਬਹਿਣ ਲੱਗ ਪਏ ਉੱਪਰ, ਆਹ ਦੋਨੇ ਹੀ। ਇਹਨਾਂ ਨੂੰ ਹੁਣ ਲਾ ਲਈਏ ਬਾਈ, ਇਹਨਾਂ ਦੀ ਅਣਗਹਿਲੀ ਨਹੀਂ ਕਰਨੀ ਤਾਂ ਇਹ ਵੀ ਵੱਡੇ ਹੋ ਜਾਣੇ ਆ। ਇਹ ਜ਼ਹਿਰੀਲੇ ਬਾਹਲੇ ਆ ਬਾਈ, ਇੱਧਰ ਰਹਿ ਰਹਿ ਕੇ ਨਾ। ਇਹਨਾਂ ਨੂੰ ਦੂਜੇ ਖੁੱਡੇ 'ਚ ਪਾਉਣਾ ਵਾ ਬੱਚਿਆਂ ਨੂੰ। ਤੇ ਆਹ ਆਪਣੀਆਂ ਰਾਣੀ ਸੁੰਦਰਾ। ਹੈਲੋ, ਕੈਸਾ ਰੇ? ਹੈਲੋ।
ਓ ਉਸਤਾਦ, ਉਸਤਾਦ, ਕਿੱਦਾਂ ਫਿਰ? ایہہ ਡਰਦੇ ਡੁਰਦੇ ਹੈ ਨਹੀਂ ਬਾਈ, ਪੁਰਾਣੀਆਂ ਹੋ ਗਈਆਂ ਨਾ, ਕਾਫੀ ਪੁਰਾਣੀ ਉਮਰ ਦੀਆਂ ਹੀ ਆ ਇਹ ਤਾਂ ਆਪਣੇ ਕੋਲ। ਮੇਰੇ ਹਿਸਾਬ ਨਾਲ 6-6, 7-7 ਮਹੀਨੇ, ਸਾਲ ਸਾਲ ਇਦਾਂ ਹੋ ਗਿਆ ਹੋਣਾ ਇਹਨਾਂ ਨੂੰ। ਤੇ ਉਮਰ ਦਾ ਤਾਂ ਮੈਨੂੰ ਪਤਾ ਨਹੀਂ ਬਾਈ ਇਹਨਾਂ ਦੀ ਕਿੰਨੀ ਕੁ ਹੁੰਦੀ ਆ ਜਾਂ ਕਿੰਨੀ ਨਹੀਂ। ਤੇ ਦੇਖਦੇ ਆ, ਨਹੀਂ ਤਾਂ ਬਾਈ 3 ਵਜੇ ਆ, 4 ਕੁ ਵਜੇ ਤੱਕ ਬੱਚੇ ਬਿਠਾ ਵੀ ਲੈਂਦੇ ਇੱਥੇ ਜਾਲ ਦੇ ਵਿੱਚ, ਹਨਾ, ਤੇ ਧੁੱਪ ਧੁੱਪ ਲੱਗ ਜੂਗੀ। ਤੇ ਆਹ ਆਪਣੇ ਸ਼ੇਰ। ਹਾਂਜੀ ਵੀ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਸਵੇਰ ਦਾ ਨਹੀਂ ਬਾਈ ਇਹਨਾਂ ਨੂੰ ਮਿਲਿਆ ਮੈਂ, ਠੀਕ ਆ, ਤੇ ਹੁਣ ਮਿਲਿਆ ਆ ਕੇ। ਤੇ ਰੂਹ ਅੱਧੀ ਕੁ ਤਾਂ ਮੇਰੀ ਬਾਈ ਇਹਨਾਂ ਨੂੰ ਦੇਖ ਕੇ ਖੁਸ਼ ਹੋ ਜਾਂਦੀ, ਠੀਕ ਆ, ਜਦੋਂ ਛੱਤ ਤੇ ਆ ਜਾਈਏ। ਤੇ ਸਵੇਰ ਦਾ ਮਤਲਬ ਇਹ ਇੱਕ ਹੁੰਦਾ ਹੀ ਬਾਈ, ਇੱਕ ਮਤਲਬ ਸਰੀਰ ਦਾ ਅੰਗ ਹੀ ਬਣ ਚੁੱਕੇ ਇੱਕ ਹਿਸਾਬ ਦਾ, ਇਹਨਾਂ ਤੋਂ ਬਗੈਰ ਵੀ ਨਹੀਂ ਬਾਈ ਰਹਿ ਸਕਦੇ ਹੁਣ ਤਾਂ। ਜੇ ਨਾ ਦੇਖੀਏ ਤਾਂ ਪਤਾ ਨਹੀਂ ਉਦਾਂ ਹੀ ਲੱਗਦਾ ਰਹਿੰਦਾ ਵੀ ਕਿਸੇ ਨੂੰ ਮਿਲੇ ਹੀ ਨਹੀਂ ਖਰੇ, ਜਿੰਨੇ ਚਿਰ ਇਹਨਾਂ ਨੂੰ ਨਾ ਮਿਲੀਏ ਆ ਕੇ ਉੱਤੇ। ਕਿੱਦਾਂ ਵੀ ਪ੍ਰਧਾਨ ਜੀ, ਕੀ ਹਾਲ ਚਾਲ ਆ? ਤੇ ਜੋੜੇ ਲਾਉਣੇ ਆ ਬਾਈ ਆਪਾਂ, ਕੱਲ੍ਹ ਨੂੰ ਲਾਵਾਂਗੇ। ਅੱਜ ਤਾਂ ਚਲੋ ਮੈਂ ਬਿਜ਼ੀ ਜਿਹਾ ਰਹਿ ਗਿਆ, ਤੇ ਕੱਲ੍ਹ ਵੀ ਇਦਾਂ ਹੀ ਬਸ ਬਾਈ 400 ਚੱਲ ਗਿਆ ਸੀ ਨਾ, ਗੁਰੂ ਘਰੋਂ ਜਾ ਕੇ ਆ ਕੇ ਫੇਰ ਹੀ ਵੀਡੀਓ ਬਣਾਈ ਸੀ ਕਾਹਲੀ ਕਾਹਲੀ ਦੇ ਵਿੱਚ, ਹਨਾ। ਤੇ ਕੰਮ ਅੱਜ ਵੀ ਉਦਾਂ ਦਾ ਹੀ ਹੋਊਗਾ ਬਾਈ, ਹਨਾ। ਕੱਲ੍ਹ ਤੋਂ ਰੂਟੀਨ 'ਚ ਕੰਮ ਸ਼ੁਰੂ ਹੋਊਗਾ ਤੇ ਆਪਾਂ ਜੋੜੇ ਲਾਵਾਂਗੇ ਬਾਈ। ਮਲੱਪਾਂ ਦੀ ਲੱਗੀ, ਚਲੋ ਵਧੀਆ ਸਗੋਂ 7-8 ਦਿਨ ਲੰਘ ਗਏ ਬਾਈ ਮਲੱਪਾਂ ਦੀ, ਉਦੋਂ ਨਹੀਂ ਨਾਲ ਨਹੀਂ ਜੋੜੇ ਲਾਈ ਦੇ ਹੁੰਦੇ, ਥੋੜਾ ਲੇਟ ਹੀ ਜੋੜੇ ਲਾਈ ਦੇ, ਹਨਾ। ਤੇ ਉਹਦਾ ਜਿਹੜਾ ਪੇ, ਉਹਦੀ ਜਿਹੜੀ ਮਾਂ ਆ ਉਹ ਰੱਤੇ ਦੀ, ਠੀਕ ਆ, ਜਿਹੜਾ ਉਹਦਾ ਪੇ ਸੀ ਉਹ ਤਾਂ ਆਪਾਂ ਬਾਈ ਬੜਲੇ ਵਾਲੀ ਨਾਲ ਲਾਤਾ ਸੀ, ਹਨਾ, ਉਹ ਰੱਤੇ ਦਾ ਪਿਓ ਜਿਹੜਾ। ਇਹਦੇ ਨਾਲ ਬਾਈ ਇਹਦੀ ਜਿਹੜੀ ਮਾਂ ਆ ਉਹਨਾਂ ਕਬੂਤਰ ਬਾਈ ਹੋਰ ਲਾਉਣਾ ਕੋਈ ਆਪਾਂ, ਠੀਕ ਆ। ਤੇ ਇਹ ਜਿੱਦਾਂ ਮੇਰੇ ਨਾ ਮਤਲਬ ਦੇ ਬੱਚੇ ਬਣੇ ਸੀ ਬਾਈ, ਨੀਵੇਂ ਨੀਵੇਂ ਉੱਡਦੇ ਸੀ, ਉੱਚੇ ਉੱਚੇ ਜਾਂਦੇ ਨਹੀਂ ਸੀ, ਥੱਲੇ ਹੀ ਘਸਦੇ ਰਹਿੰਦੇ ਸੀ, ਹਨਾ। ਆਹ ਤਾਂ ਬੱਚਾ ਬਾਈ ਬਹੁਤ ਉਡਾਵਾ ਸੀ, ਜਿਹਨੂੰ ਮਤਲਬ ਅੰਤਾਂ ਦਾ ਉਡਾਵਾ ਸੀ ਇਹ ਬੱਚਾ ਬਾਈ ਪੂਰਾ, ਤੇ ਉੜਿਆ ਵੀ ਬਹੁਤ ਆਪਣੇ ਕੋਲ ਇਹ ਬੱਚਾ। ਤਕਰੀਬਨ ਹੀ ਬਾਈ ਸਾਰੇ ਉੱਡੇ ਹੋਏ ਆ। ਇੱਕ ਨਹੀਂ, ਆਹ ਨਹੀਂ ਉੜਿਆ ਬਾਈ, ਇੱਕ, ਦੋ, ਤਿੰਨ ਤੇ ਆਹ ਚਾਰ, ਚਾਰ ਇਹ ਉੱਪਰਲੇ ਉੱਡੇ ਹੋਏ ਆ, ਬਾਕੀ ਥੱਲੇ ਬੈਠੇ ਭਗਤ। ਆਹ ਤਾਂ ਨਹੀਂ ਉਡਾਏ ਡੂਏ, ਉਦਾਂ ਘੰਟਾ ਘੰਟਾ ਫੇਰ ਕੇ ਹੀ ਰੋਕੇ ਹੋਏ ਆ ਬਾਈ, ਘੰਟਾ 2 ਘੰਟੇ, ਹਨਾ, ਤੇ ਜ਼ਿਆਦਾ ਨਹੀਂ ਉਡਾਏ। ਆਹ ਬੱਚਾ ਤੇ ਆਪਾਂ ਛੱਡਿਆ ਸੀਗਾ, ਤੁਹਾਨੂੰ ਪਤਾ ਮਿੱਲੀ ਆਣੇ ਚੱਲ ਗਿਆ ਸੀ, ਹਨਾ, ਨਿੱਕਾ ਜਿਹਾ ਹੀ ਆ ਜਾਂਦਾ ਸੀ। ਇਹਨੂੰ ਹੁਣ ਵੀ ਉਡਾ ਦਈਏ ਨਾ ਸਿੱਧਾ, ਮਿੱਲੀ ਆਣੇ ਨਹੀਂ ਜਾਂਦਾ ਪਤੰਦਰ। ਇਹ ਬੜਲੇ ਵਾਲੀ ਦਾ ਭਰਾ ਆ, ਬੜਲੇ ਵਾਲੀ ਦਾ ਪੋਤਾ ਸੱਚ, ਬੜਲੇ ਵਾਲੀ ਨਹੀਂ, ਬੜਲੇ ਵਾਲੀ ਦਾ ਭਰਾ ਬਾਈ ਸਕਾ, ਇਹ ਬੜਲੇ ਵਾਲੀ ਦਾ ਭਰਾ ਆ ਸਕਾ ਬਾਈ। ਲੋ ਬਾਬਿਓ, ਆ ਵੀ ਕਿਸੇ ਵੱਲ ਵਧਾਈਆਂ ਹੋਈਆਂ ਹਨਾ, ਬੱਚੇ ਬੜਲੇ ਵਾਲੀ ਵਾਲੀ ਹੋਏ ਹੋਣੇ ਆ ਬਾਈ ਵਧਾਈਆਂ, ਠੀਕ ਆ। ਬਾਕੀ ਤਾਂ ਇਹਦੇ ਵੀ ਆਂਡੇ ਫੋਕੇ ਹੀ ਆ ਤੇ ਇਹਦੇ ਵੀ ਆਂਡੇ, ਇਹਨਾਂ 'ਚ ਤਾਂ ਬੱਚੇ ਨਿਕਲਣ ਹੋਰੇ, ਠੀਕ ਆ। ਤੇ ਉਹ ਉੱਪਰ ਵਾਲੀ ਦੇ ਵੀ, ਤੇ ਤਿੰਨਾਂ ਦੇ ਫੋਕੇ ਸੀ ਆਂਡੇ, ਹਨਾ। ਉਹ ਬੜਲੇ ਵਾਲੀ ਦਾ ਬੈਠਾ ਜਿਹੜਾ ਰੱਤੇ ਦਾ ਪਿਓ ਨਾ, ਬੜਲੇ ਵਾਲੀ ਨਾਲ ਲਾਇਆ ਆ, ਆਪਣੀ ਬੜਲੇ ਵਾਲੀ ਬਾਈ। ਓਏ ਮੈਂ ਤੁਹਾਨੂੰ ਕੀ ਕਹਿੰਦਾ, ਟੱਪੀ ਜਾਂਦੇ ਆ। ਆ ਬਾਈ ਸਫੇਦ ਮੂਸਲੀ ਹੈ ਨਾ, ਅੱਜ ਫੇਰ ਇੱਕ ਚੁਟਕੀ ਇਹਨਾਂ ਨੂੰ ਦੇ ਦਈਏ ਆਪਾਂ, ਜਿਹੜੇ ਕਬੂਤਰ ਆਂਡਿਆਂ ਤੇ ਫੋਕੇ ਆਂਡੇ ਲਵਾਉਂਦੇ ਹਨਾ, ਇਹ ਉਹਨਾਂ ਦੀ ਆ ਬਾਈ।
ਉਹਨਾਂ ਨੂੰ ਇੱਕ ਇੱਕ ਚੁਟਕੀ। ਬਾਕੀ ਜਿਹੜਾ ਆਪਾਂ ਉਹ ਵਿਟਾਮਿਨ ਐਚ ਐਗ ਫਾਰਮੂਲਾ ਚਲੋ ਕਬੂਤਰੀਆਂ ਵਾਸਤੇ ਪਾਉਣ ਡੇ ਆ, ਇਹ ਵੀ ਪੀ ਪੂਈ ਜਾਂਦੇ ਵਿੱਚੇ ਕਬੂਤਰ ਹਨਾ, ਕੁੱਜੇ 'ਚ ਹੀ ਪਾਈਦਾ ਆ, ਤੇ ਉਹ ਵੀ ਮਾੜੀ ਮੋਟੀ ਦਾ ਕੋਈ ਨਾ ਕੋਈ ਕਮੀ ਚੱਕੂਗਾ ਬਾਈ ਹਨਾ। ਤੇ ਬਾਕੀ ਮੇਨ ਬਾਈ ਜਿਹੜਾ ਬੱਚਾ ਨਹੀਂ ਬਣਦਾ, ਉਹ ਸਫੇਦ ਮੂਸਲੀ ਨਾਲ ਬਾਈ ਬਹੁਤ ਜਲਦੀ ਬਣਨ ਲੱਗ ਪੈਣਾ। ਜਿਹੜੀ ਸਫੇਦ ਮੂਸਲੀ ਆ, ਇਸ ਚੀਜ਼ ਤੋਂ ਬਾਈ ਬਹੁਤ ਕੰਮ ਕਰਦੀ ਆ, ਤੇ ਇਹ ਮੈਂ ਬਹੁਤ ਚਿਰ ਤੋਂ ਬਾਈ ਵਰਤਦਾ, ਠੀਕ ਆ। ਦਵਾਈ ਬਣਾਉਣੀ ਬਸ ਨਾ ਕੰਮ ਹੀ ਬਾਈ ਇੱਧਰ ਉੱਧਰ ਪੈ ਜਾਂਦੇ ਆ, ਇਸ ਕਰਕੇ ਰੋਜ਼ ਹੀ ਬਿਜੀ ਹੋ ਜਾਂਦਾ ਕੰਮ ਤੇ ਦਵਾਈ ਬਣਾ ਨਹੀਂ ਹੁੰਦੀ ਪਈ, ਠੀਕ ਆ। ਤੇ ਦੇਸੀ ਦਵਾਈ, ਬਾਕੀ ਤੇ ਚਲੋ ਮੈਡੀਕਲ ਤਾਂ ਮੈਂ ਸ਼ੁਰੂ ਕਰ ਦਿੱਤਾ, ਬਾਕੀ ਜਿਹੜੀ ਦੇਸੀ ਚੀਜ਼ ਦੇ ਵਿੱਚੋਂ ਮੈਂ ਇੱਕ ਦੇਈ ਜਾਂਦਾ ਬਾਈ ਹਨਾ। ਬਾਕੀ ਦਵਾਈ ਬਣਾਵਾਂਗੇ ਤੇ ਫਿਰ ਕੰਮ ਚੱਲੂਗਾ ਜ਼ਿਆਦਾ। ਕੀ ਪਤਾ ਬਾਈ ਇੱਕ ਵਾਰੀ ਦੇਖਦੇ ਆ ਹੁਣ 10 ਕੁ ਦਿਨ ਦੇ ਕੇ ਨਾ, ਫੇਰ ਦੇਖਦੇ ਆ ਜੋੜੇ ਜੂੜੇ ਲਾ ਕੇ ਕੀ ਬਣਦਾ ਹਨਾ। ਤੇ ਇੱਕ ਬਾਈ ਹੋਰ ਹਨਾ ਕੰਮ ਕਰਨਾ ਆਪਾਂ, ਜਿੱਦਾਂ ਜਿਹੜੇ ਆਪਣੇ ਕਬੂਤਰ ਆਂਡਿਆਂ ਤੋਂ ਬੰਦ ਫੋਕੇ ਆਂਡੇ ਲਵਾਉਂਦੇ ਹਨਾ ਬਾਈ, ਉਹਨਾਂ ਨੂੰ ਕੋਸ਼ਿਸ਼ ਕਰਨਾ ਕਿ ਬਾਹਰ ਫਿਰਤ 'ਚ ਛੱਡੀਏ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ, ਠੀਕ ਆ। ਜਾਂ ਮਿੱਟੀ ਜ਼ਿਆਦਾ ਲਿਆ ਕੇ ਜਦੋਂ ਕਿਤੋਂ ਮਤਲਬ ਪੂਰੀ ਤਾਕਤਵਰ ਮਿੱਟੀ ਹੋਵੇ, ਜਿੱਦਾਂ ਪਤਾ ਲੱਗੇ ਵੀ ਇੱਥੇ ਸਪਰੇਆਂ ਸਪਰੂਆਂ ਨਹੀਂ ਹੁੰਦੀਆਂ ਜਾਂ ਕੁਛ ਵੀ ਨਹੀਂ, ਬੰਜਰ ਜਿਹੀ ਪਈ ਹੋਵੇ ਜ਼ਮੀਨ ਹਨਾ, ਜਾਂ ਤਾਂ ਉੱਥੋਂ ਲਾਲ ਮਿੱਟੀ ਪੁੱਟ ਕੇ ਬਾਈ ਥੱਲੇ ਪਾਈਏ ਇਹਨਾਂ ਨੂੰ ਹਨਾ, ਇੱਧਰ ਦੀਆਂ ਚੀਜ਼ਾਂ। ਪਰ ਬਾਈ ਜਿਹੜੀਆਂ ਇਹਨਾਂ ਨੇ ਆਪ ਘੁੰਮ ਫਿਰ ਕੇ ਕੋਠੇ ਤੋਂ ਕੋਈ ਨਾ ਕੁਛ ਇੱਦਾਂ ਦਾ ਲੱਭ ਕੇ ਖਾਣਾ ਨਾ, ਉਹਦੇ ਨਾਲ ਦੀ ਰੀਸ ਹੈ ਨਹੀਂ ਬਾਈ। ਆਪਾਂ ਜੋ ਮਰਜ਼ੀ ਪਾ ਲਈਏ, ਕਿਉਂਕਿ ਇਹ ਆਪਣੇ ਡਾਕਟਰ ਅੱਧੇ ਕੁ ਤਾਂ ਆਪ ਹੀ ਹੁੰਦੇ ਆ, ਠੀਕ ਆ। ਇਹਨਾਂ ਨੇ ਜਿੰਨਾ ਘੁੰਮ ਫਿਰ ਕੇ ਜਾਂ ਕੁਛ ਵੀ ਆ, ਕੰਧਾਂ ਤੋਂ ਕਲੀ ਕੁਲੀ ਲਾਹ ਖਾਣੀ ਆ ਜਾਂ ਕੁਛ ਵੀ ਇੱਦਾਂ ਦੀ ਚੀਜ਼ ਹਨਾ, ਸਿਮਟ ਸੁਮਟ ਖਾਈ ਤੁਰੀ ਜਾਣਾ, ਆਂਡਿਆਂ ਤੋਂ ਜਾਨਵਰ ਬੰਦ ਹੋਣ ਦਾ ਬਾਈ ਸੀਨ ਹੁੰਦਾ ਹੀ ਨਹੀਂ ਫਿਰ। ਜੇ ਮਿੱਟੀ ਮੁੱਟੀ ਹੋਵੇ, ਫਿਰਤ ਹੋਵੇ, ਫਿਰ ਤਾਂ ਬਾਈ ਨਜ਼ਾਰਾ ਹੀ ਵੱਖਰਾ ਹਨਾ ਕੱਚੇ ਕੋਠਿਆਂ ਤੋਂ। ਹੁਣ ਬਾਈ ਇਹ ਪ੍ਰੋਬਲਮਾਂ ਵੀ ਕਿਉਂ ਵੱਧ ਗਈਆਂ? ਇੱਕ ਤਾਂ ਬਾਈ ਕੱਚੇ ਕੋਠੇ ਨਹੀਂ ਰਹੇ, ਬਹੁਤ ਘੱਟ ਆ ਹਨਾ, ਪੱਕੇ ਲੈਂਟਰਾਂ ਦੇ ਕਬੂਤਰ ਰੱਖੇ ਆ ਤਾਂ ਖੁੱਡਿਆਂ 'ਚ ਹੀ ਆਪਾਂ ਜ਼ਿਆਦਾ ਰੱਖਦੇ ਆ, ਫਿਰਤ ਵੀ ਨਹੀਂ ਇੰਨੀ ਹੈਗੀ ਹਨਾ। ਤੇ ਕੱਚੀ ਪਹਿਲੇ ਟਾਈਮਾਂ ਦੇ ਵਿੱਚ ਬਾਈ ਕਦੀ ਆਂਡਿਆਂ ਤੋਂ ਕਬੂਤਰ ਬੰਦ ਹੋਇਆ ਹੀ ਨਹੀਂ ਸੀ, ਕਿਉਂਕਿ ਕੱਚੀ ਮਿੱਟੀ ਹੁੰਦੀ ਸੀ, ਥੱਲੇ ਖੁੱਲ੍ਹੇ ਛੱਡੀ ਦੇ ਸੀ ਬਾਈ ਬਾਹਰ ਹਨਾ, ਤੇ ਕਦੀ ਇੱਦਾਂ ਦੀ ਪ੍ਰੋਬਲਮ ਆਈ ਨਹੀਂ ਸੀ, ਕਿਉਂਕਿ ਫਿਰਤ ਬਹੁਤ ਜ਼ਰੂਰੀ ਆ ਇਹਨਾਂ ਨੂੰ ਵੀ। ਜਿੰਨਾ ਆਪ ਇਹ ਆਪਣਾ ਡਾਕਟਰ ਤਾਂ ਆਪ ਅੱਧੇ ਕੁ ਤਾਂ ਬਿਮਾਰ ਇਹ ਆਪ ਹੀ ਨਹੀਂ ਹੁੰਦੇ ਬਾਈ, ਆਪ ਹੀ ਇਹਨਾਂ ਨੂੰ ਜਿਹੜੀ ਚੀਜ਼ ਦੀ ਘਾਟ ਹੁੰਦੀ ਸਰੀਰ ਨੂੰ, ਇਹ ਉਹ ਚੀਜ਼ਾਂ ਖਾਂਦੇ ਰਹਿੰਦੇ ਆ ਤੇ ਸੈੱਟ ਰਹਿੰਦੇ, ਠੀਕ ਆ। ਤੇ ਆਜੋ ਬਾਕੀ ਦੀਆਂ ਬਾਈ ਬਾਅਦ 'ਚ ਫਿਰ ਕਮੈਂਟਾਂ 'ਚ ਜਵਾਬ ਦੇਵਾਂਗੇ, ਬਾਕੀ ਦੀਆਂ ਗੱਲਾਂ ਬਾਅਦ 'ਚੋਂ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਇੱਧਰਲੇ ਬੱਚਿਆਂ ਦਾ ਸ਼ੌਂਕ ਕਰਾਵਾਂ ਜਿਹੜੇ ਆਪਣੇ ਹੋਰ ਪਾਲਦੇ ਆ, ਕਿਹੜੇ ਕਿਹੜੇ ਹੋ ਗਏ ਹਨਾ। ਤੇ ਲਓ ਬਾਬਿਓ, ਮੈਨੂੰ ਕਈਆਂ ਦੇ ਕਮੈਂਟ ਆਉਂਦੇ ਸੀ ਬਾਈ ਹਨਾ ਵੀ ਜਿਹੜੇ 1000 ਵਾਲੇ ਕਬੂਤਰ ਆ ਜਾਂ ਉਹਨਾਂ ਦਾ ਫੜ ਕੇ ਸ਼ੌਕ ਜਿਹੜਾ ਤੁਸੀਂ ਜੋੜਾ ਕਹਿੰਦੇ ਹੁੰਦੇ ਹਨਾ ਬਾਈ, ਆਹ ਕਬੂਤਰ ਆ ਜਿਹੜਾ ਆਪਣਾ 1000 ਵਾਲਿਆਂ ਚੋਂ ਆ ਬਾਈ। ਬਾਕੀ ਬਾਈ ਤੁਹਾਨੂੰ ਪਤਾ ਲੱਗ ਜਾਣਾ ਆ ਬਈ ਹਨਾ। ਤੇ ਆਹ ਇਹਦੇ ਪੱਲੇ ਆ ਬਈ। ਇਹ ਜਿੱਦਾਂ ਇਹਨਾਂ ਦੀ ਜ਼ਿਆਦਾ ਨਿਸ਼ਾਨੀ ਇਹੀ ਬਈ, ਆਹ ਜੋਂ ਜਿਹੜੇ ਕੱਢਦੇ ਇਹ। ਉਹ ਰੁਕ ਜਾ ਭਗਤਾ। ਤੇ ਇਹਨਾਂ ਕਬੂਤਰਾਂ ਨੂੰ ਕਦੀ ਮੈਂ ਫੜਿਆ ਨਹੀਂ ਬਾਈ, ਬਹੁਤ ਘੱਟ ਫੜਦਾ ਨਾ ਵੱਡੇ ਕਬੂਤਰਾਂ ਨੂੰ, ਤਾਂ ਜ਼ੋਰ ਜ਼ਿਆਦਾ ਬਣਾਉਂਦੇ ਇਹ। ਉਹ ਰੁਕ ਜਾ। ਆਹ ਜਿਹੜੇ ਜੋਂ ਹੁੰਦੇ ਬਾਈ, ਆਹ ਦੇਖੋ, ਆਹ ਕਾਲੇ ਕਾਲੇ ਜੋਂ ਤੁਹਾਨੂੰ ਵਿੱਚ ਦਿਖਦੇ ਹੋਣੇ ਆ ਜਾਂ ਨਹੀਂ ਹਨਾ, ਕੈਮਰੇ 'ਚ ਆਉਂਦੇ ਨਹੀਂ ਹੋਣੇ। ਤੇ ਇਹ ਜੋਂ ਹੁੰਦੇ ਬਾਈ, ਇਹ ਆਪਣਾ 1000 ਵਾਲਾ ਜਿਹੜਾ ਵੱਡਾ ਕਬੂਤਰ ਆ ਬਾਈ। ਤੇ ਆਹ ਬਾਈ ਇਹਨਾਂ ਆਪਣੀ ਰੱਤੀ ਕਬੂਤਰੀ ਲੱਗੀ ਆ। ਆਪਣਾ ਵੱਡਾ ਕਬੂਤਰ ਹੁੰਦਾ ਸੀ ਇੱਕ ਲਾਲ ਟੱਕਾਂ ਜਿਹਾ ਵਾਲਾ ਕਬੂਤਰ, ਨਾਂ ਰੱਖਿਆ ਹੁੰਦਾ ਸੀ ਉਹਦਾ, ਲਾਲ ਟੱਕ ਸੀਗੇ ਅੱਖਾਂ 'ਚ, ਐਦਾਂ ਦਾ ਹੀ ਸੀ ਸੇਮ ਕਬੂਤਰ। ਇਹ ਉਹਦੀ ਪੱਠੀ ਆ ਬਾਈ। ਜਿਹੜੀ ਇਹਦੀ ਮਾਂ, ਇਹਦੀ ਜਿਹੜੀ ਮਾਂ ਆ, ਆਪਣੇ ਕੋਲ ਨੀਲਾ ਕਬੂਤਰ ਸੀ ਨਾ ਜਿਹੜਾ, ਉਹਦੀ ਮਾਂ ਤੇ ਇਹਦੀ ਮਾਂ ਸੇਮ ਆ ਬਾਈ, ਜਿਹੜਾ ਆਪਣਾ ਨੀਲਾ ਕਬੂਤਰ ਸੀ। ਆਹ ਚੈੱਕ ਕਰੋ ਬਾਈ। ਆਹ ਇਹਦੇ ਪੱਲੇ ਆ ਬਾਈ। ਇਹ ਆਪ ਵੀ ਬਾਈ ਬਹੁਤ ਕਬੂਤਰੀ ਉੜੀ ਆ ਤੇ ਇਹਦੇ ਪੱਠਿਆਂ ਨੇ ਵੀ ਬਾਈ ਪੂਰਾ ਸਿਰਾ ਕਰਾਇਆ ਹੋਇਆ ਆਹ ਕਬੂਤਰੀ ਦੇ ਬੱਚਿਆਂ ਨੇ। ਤੇ ਇੱਕ ਬਾਈ ਆਹ ਜਿਹੜਾ ਬਾਈ ਬੜਲੇ ਵਾਲੀ ਦਾ ਦਾਦਾ, ਉਹ ਆਹ ਆ ਬਾਈ। ਕਬੂਤਰ ਹਲਕੇ ਹੋਏ ਆ ਥੋੜੇ ਜਿਹੇ, ਬੱਚੇ ਬੁੱਚੇ ਪਾਲ ਕੇ ਇਹਨਾਂ ਨੂੰ ਹੁਣ ਤੋੜਾਂਗੇ ਤੇ ਖੁਰਾਕ ਖਰੂਕ ਬਾਈ ਪਾਵਾਂਗੇ ਇਹਨਾਂ ਕਬੂਤਰਾਂ ਨੂੰ। ਆਹ ਚੈੱਕ ਕਰੋ ਬਾਈ। ਤੇ ਇਹ ਹੈਗਾ ਬਾਈ ਬੜਲੇ ਵਾਲੀ ਦਾ ਦਾਦਾ। ਤੇ ਜਿਹੜੀ ਇਹਨਾਂ ਬਾਈ ਕਬੂਤਰੀ ਲੱਗੀ ਹੋਈ ਆ, ਉਹ ਹੈਗੀ ਬਾਈ ਆਪਣੀ ਆਹ ਵਾਲੀ। ਆਹ ਕਬੂਤਰੀ ਲੱਗੀ ਉਹਨਾਂ ਬਾਈ, ਇਹ ਬੜਲੇ ਵਾਲੀ ਦੀ ਦਾਦੀ ਆ। ਆਹ ਇਹਦੇ ਪੱਲੇ ਆ ਬਾਈ। ਇਹ ਮਤਲਬ ਹੈ ਨਾ, ਮੈਂ ਜੋੜਾ ਲਾਇਆ ਨਹੀਂ ਸੀ ਬਾਈ, ਜਿਹਦੀ ਇਹ ਪੱਠੀ ਆ ਨਾ, ਜਿਹੜੇ ਇਹਦੇ ਮਾਂ ਪਿਓ ਸੀ, ਉਹਨਾਂ ਦਾ ਮੈਂ ਜੋੜਾ ਨਹੀਂ ਸੀ ਬਾਈ ਲਾਇਆ, ਠੀਕ ਆ। ਤੇ ਉਹ ਜੋੜਾ ਬਾਈ ਆਪੇ ਹੀ ਲੱਗਾ ਸੀ, ਠੀਕ ਆ। ਕਬੂਤਰੀਆਂ ਦੇ ਵਿੱਚ ਕਿਤੇ ਕਬੂਤਰ ਸੀਗਾ, ਠੀਕ ਆ, ਪਿਆ ਹੋਇਆ। ਮੈਂ ਕਿਹਾ ਕਬੂਤਰੀ ਆ ਖਰੇ, ਹਨਾ। ਤੇ ਕਈ ਹੁੰਦੇ ਤੁਹਾਨੂੰ ਪਤਾ ਕਬੂਤਰੀ ਵਰਗੇ ਕਬੂਤਰ ਹੁੰਦੇ ਆ। ਤੇ ਇਹ ਬਾਈ ਉੱਥੇ ਆਂਡੇ ਦਿੱਤੇ ਤੇ ਮੈਂ ਨਾ ਲੱਗਾ ਸਿੱਟਣ, ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਤਾਂ ਬੱਚੇ ਬਣੇ ਹੋਏ ਆ ਨਾ। ਫੇਰ ਦੇਖਿਆ ਵੀ ਕਿਹੜਾ ਕਬੂਤਰ ਇਹਦੇ ਨਾਲ ਲੱਗਾ ਸੀ, ਉਹ ਇੱਕੋ ਹੀ ਕਬੂਤਰ ਸੀ ਉਹਦੇ ਵਿੱਚ ਬਾਈ। ਤੇ ਉਹ ਕਬੂਤਰੀ ਵੀ ਬਾਅਦ ਚੋਂ ਬਾਈ ਮੈਂ ਦੇ ਦਿੱਤੀ ਸੀ ਕਿਸੇ ਨੂੰ, ਹਨਾ। ਤੇ ਇਹ ਛੋਟਾ ਜਿਹਾ ਸੀ, ਮੈਂ ਕਿਹਾ ਯਾਰ ਉਦਾਂ ਹੀ ਆ, ਮੈਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਕੀ ਬਣਨੀ ਹੈ ਨਾ। ਉਹ ਕਬੂਤਰੀ ਮੈਂ ਦੇ ਦਿੱਤੀ ਬਾਈ, ਪਰ ਜੋ ਚੀਜ਼ ਬਾਈ ਇਹ ਬਣੀ ਆ, ਆਪ ਵੀ ਬਹੁਤ ਉੜੀ ਸੀ, ਠੀਕ ਆ। ਤੇ ਉਹ ਕਬੂਤਰੀ ਅੱਜ ਵੀ ਪਈ ਆ, ਮਤਲਬ ਜਿਹੜੇ ਬਾਈ ਨੂੰ ਆਪਾਂ ਗਿਫਟ ਕੀਤਾ ਸੀ, ਮੈਂ ਮੰਗਿਆ ਹੀ ਨਹੀਂ, ਹਨਾ, ਕਿਉਂਕਿ ਆਪਣੇ ਕੋਲ ਧੀ ਪਈ ਸੀ ਇੱਕ ਇਹ, ਉਹ ਤੋਂ ਹੀ ਗਾਂਹ ਦੀ ਗਾਂਹ ਫਿਰ ਕਈ ਬਣਾ ਲਏ, ਹਨਾ ਇਹਦੀਆਂ ਪੱਠੀਆਂ ਬਹੁਤ ਪਈਆਂ ਬਾਬੇ ਦੀ ਕਿਰਪਾ ਦੇ ਨਾਲ। ਤੇ ਇਹ ਕਬੂਤਰੀ ਬਾਈ ਬਸ ਫਿਰ ਜਦੋਂ ਮੈਂ ਉਡਾਈ ਘਰੇ ਬਾਅਦ ਚੋਂ ਪੱਠੀਆਂ ਚੋਂ ਜਦੋਂ 10 ਪਰ ਸਾਫ਼ ਹੋ ਗਈ ਬਾਈ, ਪੂਰਾ ਸਿਰਾ ਕਰਾਉਂਦੀ ਸੀ, ਪੂਰਾ ਫੁੱਲ ਗਰਮੀ ਦੇ ਵਿੱਚ, ਠੀਕ ਆ। ਤੇ ਇਹ ਫਿਰ ਮੈਂ ਬਾਈ ਇਸ ਕਬੂਤਰ ਨਾਲ ਲਾਤੀ, ਠੀਕ ਆ। ਤੇ ਬਸ ਬਾਅਦ ਚੋਂ ਬਾਬੇ ਨੇ ਬਸ ਸਿਰਾ ਕਰਾਤਾ ਨਾ। ਮਿਹਨਤ ਬਸ ਕਰਨੀ ਪੈਂਦੀ ਬਾਈ ਥੋੜੀ ਜਿਹੀ, ਤੇ ਬਾਕੀ ਗੱਲਬਾਤ ਬਣ ਜਾਂਦੀ ਹੈ ਨਾ। ਤੇ ਇੱਕ ਬਾਈ ਡੰਡਿਆਂ ਵਾਲੇ ਦੇ ਮਾਂ ਪਿਓ ਮੈਨੂੰ ਵਾਰ-ਵਾਰ ਪੁੱਛਦੇ ਬਾਈ, ਹਨਾ। ਪਹਿਲਾਂ ਵੈਸੇ ਮੈਂ ਦਿਖਾਏ ਹੋਏ ਆ ਬਾਈ ਇਹ ਡੰਡਿਆਂ ਵਾਲੇ ਦੇ, ਚਲੋ ਫੇਰ ਦਿਖਾ ਦਿੰਦਾ ਬਾਈ। ਆਹ ਨਰ ਆ ਬਾਈ, ਤੇ ਆਹ ਇਹ ਪੱਲੇ ਆ ਬਈ, ਇਹ ਡੰਡਿਆਂ ਵਾਲੇ ਦਾ ਪਿਓ ਆ ਬਈ। ਜਿਹੜਾ ਡੰਡਿਆਂ ਵਾਲਾ ਸੀ ਬਾਈ, ਉਹ ਆਹ ਕਾਪੀ ਸੀ ਇਹਦੀ, ਡਿਟੋ ਕਾਪੀ ਸੀ ਬਾਈ, ਆਹ ਹੀ ਚੀਜ਼ ਸੀ ਸੇਮ। ਖੱਟੀ ਅੱਖ ਦਾ ਸੀ, ਐਦਾਂ ਦਾ ਹੀ ਸੇਮ ਸੀ, ਘੁੱਗੂ ਜਿਹਾ ਬਣ ਕੇ ਰਹਿੰਦਾ ਹੁੰਦਾ ਸੀ, ਛਾਤੀ ਇਦਾਂ ਸੀ ਥੱਲਿਓਂ। ਆਹ ਇਹਦੇ ਪੰਜੇ ਆ ਬਈ। ਤੇ ਜਿਹੜੀ ਇਸ ਜੋੜੇ ਨਾਲ ਆਪਾਂ ਕਬੂਤਰੀ ਲੱਗੀ ਹੋਈ ਆ, ਉਹ ਬਾਈ ਆਹ ਆ। ਆਹ ਕਬੂਤਰੀ ਲੱਗੀ ਆ, ਡੰਡੇ ਵਾਲੇ ਦੀ ਮਾਂ ਆ ਬਾਈ। ਆਹ ਇਹਦੇ ਪੱਲੇ ਆ ਬਾਈ। ਚੜ ਗੰਦੇ ਗੁੰਦੇ ਹੋਏ ਨੇ ਤਾਂ ਬੱਚੇ ਬੁੱਚੇ ਪਾਲਦੇ ਆ ਨਾ, ਤੇ ਬੱਚੇ ਬਿੱਠਾ ਬੂਠਾ ਕਰਦੇ ਰਹਿੰਦੇ, ਉਹਦੇ ਕਰਕੇ ਬੱਚਿਆਂ ਦੇ ਪੈਰ ਪੂਰ ਵੀ ਲਿਬੜ ਜਾਂਦੇ। ਮੈਂ ਕਿਹਾ ਚਲੋ ਅੱਜ ਬਾਈ ਹੋਰ ਤਾਂ ਕੋਈ ਕਰਨਾ ਨਹੀਂ, ਕਬੂਤਰ ਉਡਾਉਣੇ ਨਹੀਂ, ਜਾਂ ਤੁਹਾਨੂੰ ਕਬੂਤਰਾਂ ਦਾ ਹੀ ਸ਼ੌਂਕ ਕਰਾ ਦਿੰਦੇ ਆ ਬਾਈ, ਹਨਾ। ਤੇ ਜਿਹੜਾ ਤੁਹਾਨੂੰ ਮੈਂ ਬਾਈ ਦਾਦਾ ਕੱਲ ਕਲੀਅਰ ਤੁਹਾਨੂੰ ਦਿਖਦਾ ਨਹੀਂ ਸੀ ਨਾ ਬੱਚਾ, ਤੇ ਆ ਜਿਹੜਾ ਮੈਂ ਤੁਹਾਨੂੰ ਦਿਖਾਇਆ ਬੜਲੇ ਵਾਲੀ ਦਾ ਦਾਦਾ, ਹਨਾ ਬਈ, ਆ ਬੜਲੇ ਵਾਲੀ ਦੀ ਮਾਸੀ ਨੇ ਕੱਢਿਆ। ਦੇਖੋ, ਸੇਮ ਚੀਜ਼ ਉਹੀ ਬਣਨੀ ਬਾਈ ਜਿਹੜਾ ਤੁਹਾਨੂੰ ਮੈਂ ਹੁਣ ਦਿਖਾਇਆ। ਤੇ ਲੋ ਬਾਬਿਓ, ਆਹ ਆਪਣੀਆਂ ਉੱਡਣ ਵਾਲੀਆਂ ਮਾਦੀਆਂ ਜਿਹੜੀਆਂ ਉੱਪਰ, ਹਨਾ। ਤੇ ਅੱਜ ਬੱਚੇ ਬੁੱਚੇ ਤਾਂ ਉਡਾਏ ਨਹੀਂ, ਹਨਾ, ਕਿਉਂਕਿ ਲੇਟ ਹੋ ਗਿਆ ਸੀ ਬਾਈ। ਜੇ ਹੁਣ ਉਡਾਉਂਦੇ ਉਡਾਉਂਦੇ ਟਾਈਮ ਬਹੁਤ ਲੱਗ ਜਾਣਾ ਸੀ, ਤੇ ਹੋਰ ਨਾ ਭਾਵੇਂ ਬਹਿੰਦੇ ਵੀ ਨਾ, ਸ਼ਾਮ ਦੇ ਟਾਈਮ ਖੜ ਵੀ ਜਾਂਦੇ, ਹਨਾ। ਤੇ ਬਾਈ ਜਿਹੜੀ ਆ ਮੋਟੂ ਆਪਣਾ, ਸੌਰੀ ਯਾਰ, ਡੱਬਾ ਨਹੀਂ ਜਿਹੜਾ ਆਪਣਾ ਡੱਬਾ, ਉਹਦੀ ਭੈਣ ਆ ਬਾਈ ਆਹ। ਤੇ ਇਹ ਬਾਈ ਆਪਾਂ ਜੋੜੇ ਲਾਉਣੀ ਆ, ਠੀਕ ਆ। ਆਹ ਕਬੂਤਰੀ ਚੈੱਕ ਕਰ ਲਓ। ਤੇ ਤੁਹਾਨੂੰ ਮੈਂ ਦਿਖਾਉਣਾ ਇਹਨਾਂ ਕਬੂਤਰ ਕਿਹੜਾ ਲਾਉਣਾ ਆਪਾਂ ਬਾਈ। ਕਬੂਤਰ ਲਾਵਾਂਗੇ ਵੱਡਾ ਦਾ, ਵੱਡਾ ਕਬੂਤਰ, ਮਤਲਬ ਜ਼ਿਆਦੀ ਉਮਰ ਦਾ ਕਬੂਤਰ, ਉਹ ਲਾਉਣਾ ਇਹਦੇ ਨਾਲ ਆਪਾਂ। ਤੇ ਉਹ ਵੀ ਤੁਹਾਨੂੰ ਦਿਖਾਉਣਾ ਮੈਂ ਕਿਹੜਾ ਕਬੂਤਰ ਲਾਉਣਾ। ਤੇ ਜਿਹੜਾ ਉਹਨਾਂ ਬਾਈ ਕਬੂਤਰ ਲਾਉਣਾ ਆਪਾਂ, ਜਾਂ ਉਹ ਚੀਨਾ ਕਬੂਤਰ ਲਾਵਾਂਗੇ ਬਾਈ ਖੱਟੀਆਂ ਅੱਖਾਂ ਦਾ, ਉਹ ਬੈਠਾ ਬਾਈ, ਠੀਕ ਹੈ ਪਿੱਛੇ। ਤੇ ਜਾਂ ਫਿਰ ਬਾਈ ਉਹ ਲਾਵਾਂਗੇ ਆਪਾਂ, ਉਹ ਜਿਹੜਾ ਲਾਲ ਚੀਨਾ ਕਬੂਤਰ, ਠੀਕ ਆ। ਇਹ ਲਾ ਪਤਾ ਕਿਉਂ ਲਾਉਣਾ ਕਿਉਂ ਬਾਈ, ਜ਼ਿਆਦਾ ਚਾਂਸ ਮੇਰੇ ਉਹਦੇ ਹੀ ਆ, ਉਹ ਕਬੂਤਰ ਹੀ ਲਾਉਣਾ ਆਪਾਂ ਜਿਹੜਾ ਪਿੱਛੇ ਲਾਲ ਚੀਨਾ ਬੈਠਾ। ਇਹ ਜਿਹੜਾ ਮਤਲਬ ਡੱਬੇ ਦਾ ਪੇ ਸੀ ਨਾ ਬਾਈ, ਉਹ ਇਹਦਾ ਭਰਾ ਸੀਗਾ, ਠੀਕ ਆ। ਤੇ ਪਰ ਪਿਓ ਚੇਂਜ ਆ, ਬਲੱਡ ਉਹੀ ਆ ਪਿਓ ਦਾ ਵੀ, ਠੀਕ ਆ। ਮਤਲਬ ਜਿਹੜਾ ਮਤਲਬ ਉਸ ਕਬੂਤਰ ਦਾ ਡੱਬੇ ਦੇ ਪਿਓ ਦਾ ਦਾਦਾ ਸੀ, ਹਨਾ, ਮਤਲਬ ਉਹ ਲਾ ਕੇ ਇਹ ਬਣੇ ਆ, ਮਾਂ ਸੇਮ ਆ। ਇਸ ਕਰਕੇ ਇਹ ਬਾਈ ਉਹਨਾਂ ਲਾ ਕੇ ਤੇ ਨਸਲ ਗਾਂਹ ਤੋਰ ਲਾਂਗੇ ਆਪਾਂ, ਕਿਤੇ ਨਾ ਕਿਤੇ ਬਾਈ 70-80% ਉਹ ਨਸਲ ਬਣ ਜੂਗੀ ਆਪਣੇ ਕੋਲ ਫੇਰ ਦੁਬਾਰਾ, ਮਾਂ ਦਾ ਬਲੱਡ ਆ ਜੂ ਜ਼ਿਆਦਾ, ਹਨਾ। ਮੇਰੀਆਂ ਦਾ ਵੀ ਬਾਈ ਰੰਗ ਵਧੀਆ ਨਿਕਲਿਆ, ਕੋਈ ਫੇਡ ਨਹੀਂ ਹੁੰਦਾ। ਮੇਰੀਆਂ ਧੁੱਪੇ ਹੀ ਪਈਆਂ ਰਹਿੰਦੀਆਂ ਬਾਈ, ਕਦੀ ਛਾਵੇਂ ਵੀ ਨਹੀਂ ਰੱਖੀਆਂ। ਆ ਵੀ ਸਹੀ ਨਿਕਲਿਆ ਬਾਈ ਕੱਪੜਾ।
ਤੇ ਇਹੀ ਟਾਂਗੀਆਂ ਬਾਈ ਬਣਾਇਆ ਕਰਾਂਗੇ। ਉਹ ਤਾਂ ਨਿਕੰਮਾ ਕੱਪੜਾ, ਉਹ ਨਹੀਂ ਮੰਗਾਉਣਾ ਜਿਹੜਾ ਆਨਲਾਈਨ ਮੰਗਾਉਂਦੇ ਆ ਬਾਈ, ਆਪਣੇ ਤਾਂ ਕੰਮ ਨਹੀਂ, ਸੂਤ ਨਹੀਂ ਬੈਠਾ, ਕਿੰਨੀ ਵਾਰੀ ਮੰਗਾਇਆ ਨਾ, ਫਿੱਕੇ ਪੈ ਜਾਂਦੇ ਆ। ਆ ਹੁਣ ਆਪ ਕੱਪੜਾ ਲਿਆ ਕੇ ਬਾਈ, ਸ਼ਟਨ ਕੇ ਸਟਨ ਕਹਿੰਦੇ ਆ ਨਾ ਕੱਪੜੇ ਨੂੰ, ਉਹ ਕੱਪੜਾ ਲਿਆ ਕੇ ਬਾਈ ਤੇ ਆਪਾਂ ਬਣਾਈਆਂ ਸੀ ਹਨਾ ਇਹ ਛਤਰੀਆਂ। ਜਿਹੜਾ ਆਹ ਕੱਪੜਾ ਉੱਪਰ ਲੱਗਾ ਆ, ਇਹਦਾ ਥੋੜ੍ਹਾ ਜਿਹਾ ਰੰਗ ਫਿੱਕਾ ਪੈ ਗਿਆ ਨੀਲੇ ਦਾ, ਇੰਨਾ ਨਹੀਂ, ਮਤਲਬ ਮਾੜਾ ਜਿਹਾ 19-21 ਦੇ ਫਰਕ ਹਨਾ। ਤੇ ਆਹ ਠੀਕ ਆ ਬਾਈ ਕੱਪੜਾ, ਆਹ ਤਾਂ ਐਨ ਸਿਰਾ ਓਕੇ ਦੀ ਗੱਲਬਾਤ ਆ। ਬਾਕੀ ਇਹ ਧੋਣੀਆਂ ਵੀ ਆ ਬਾਈ ਛਤਰੀਆਂ ਹਨਾ, ਇਹ ਧੋ ਕੇ ਸੈੱਟ ਜਿਹਾ ਕਰਾਂਗੇ ਇਹਨੂੰ। ਇੱਕ ਆਹ ਪਈ ਛਤਰੀਆਂ ਛਤਰੀਆਂ ਇੱਦਾਂ ਹੀ ਖਿਲਾਰੀਆਂ ਮੈਂ, ਠੀਕ ਆ। ਤੇ ਹੁਣ ਦਾਣਾ ਦੂਣਾ ਪਾਈਏ ਬਾਈ ਤੇ ਤੁਹਾਡੇ ਕਮੈਂਟਾਂ ਦਾ ਜਵਾਬ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲੋ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ ਹਨਾ। ਤੇ ਸਭ ਤੋਂ ਪਹਿਲਾਂ ਤਾਂ ਬਾਈ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਤੁਸੀਂ ਆਪਣਾ ਵੀ ਤੂੰ ਫੋਨ ਨੰਬਰ ਨਹੀਂ ਦਿੰਦਾ ਜਾਂ ਕਾਹਤੋਂ ਹਨਾ। ਬਾਈ ਦੇਖੋ, ਇਹ ਤੁਹਾਨੂੰ ਵੀ ਪਤਾ ਬਾਈ, ਇਹ ਨੰਬਰ ਉੱਦਾਂ ਵੈਸੇ ਇੰਸਟਾਗ੍ਰਾਮ ਤੋਂ ਮੈਨੂੰ ਜਿਹੜੇ ਮੈਸੇਜ ਕਰਦੇ ਆ ਪਰਸਨਲ ਹਨਾ, ਤੇ ਮੈਂ ਉਹਨਾਂ ਨੂੰ ਬਾਈ ਨੰਬਰ ਦੇ ਵੀ ਦਿੰਦਾ ਹੁੰਦਾ ਜਿਹੜਾ ਬਾਈ ਮੰਗਦਾ। ਮੈਂ ਕਦੀ ਮਨਾ ਨਹੀਂ ਕੀਤਾ ਕਿਸੇ ਨੂੰ ਵੀ ਨੰਬਰ, ਹਰ ਇੱਕ ਨੂੰ ਜਿੰਨੇ ਵੀ ਬਾਈ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਮੇਰੇ ਤੋਂ ਨੰਬਰ ਮੰਗਿਆ। ਕੋਈ ਆ ਜਿਹੜੇ ਮੇਰੇ ਤੋਂ ਜਿਹਦਾ ਬਾਈ ਮੈਸੇਜ ਬਹੁਤ ਆਉਂਦੇ ਆ ਹਨਾ, ਕਈ ਜਿਹੜੇ ਨਹੀਂ ਪੜ੍ਹ ਹੁੰਦੇ ਜਾਂ ਕਿਸੇ ਦਾ ਉਹ ਰਹਿ ਜਾਂਦਾ। ਬਾਕੀ ਤਕਰੀਬਨ ਬਾਈ ਸਾਰੇ ਭਰਾਵਾਂ ਨੂੰ, ਅੱਬਲ ਅੱਧਿਆਂ ਤੋਂ ਤਾਂ ਬਾਈ ਮੇਰਾ ਨੰਬਰ ਹੈਗਾ ਹੀ ਆ, ਜਿੰਨੇ ਵੀ ਭਰਾ ਜਿਹੜੇ ਡੇਲੀ ਵੀਡੀਓ ਦੇਖਦੇ ਆ ਨਾ। ਤੇ ਬਾਈ ਇਹ 'ਚ ਵੀਡੀਓ 'ਚ ਬੋਲਣ ਨੂੰ ਮੈਂ ਬੋਲਿਆ ਵੀ ਹੋਇਆ, ਕਈ ਵੀਡੀਓ 'ਚ ਪਾਇਆ ਵੀ ਹੋਇਆ ਨੰਬਰ ਬਾਈ, ਇਹ ਨਹੀਂ ਕਿ ਮੈਂ ਪਾਇਆ ਨਹੀਂ, ਪਹਿਲਾਂ ਪਾਇਆ ਹੋਇਆ ਨੰਬਰ, ਠੀਕ ਆ। ਤੇ ਪਤਾ ਕੀ ਬਾਈ, ਰਾਤ ਨੂੰ ਵੀ ਫਿਰ ਫੋਨ ਆ ਕੇ ਤੰਗ ਹੁੰਦਾ ਜਾਂ ਕਿੱਦਾਂ ਵੀ। ਬਾਕੀ ਜੇ ਤੁਹਾਡੇ ਬਾਈ ਜਿਹੜਾ ਤੁਸੀਂ ਪੁੱਛਣਾ ਹੁੰਦਾ, ਤੁਸੀਂ ਕਮੈਂਟ ਕਰਦੇ ਬਾਈ, ਮੈਂ ਹਰ ਇੱਕ ਕਮੈਂਟ ਦਾ ਰੋਜ਼ ਹੀ ਜਵਾਬ ਦਿੰਦਾ ਹਨਾ। ਡੇਲੀ ਆਪਾਂ ਇਹ ਨਹੀਂ ਕਿ ਨਾਗਾ ਪਾ ਕੇ ਵੀਡੀਓ ਬਣਾਈ ਦੀ, ਡੇਲੀ ਵੀਡੀਓ ਬਣਾਈ ਦੀ ਆ ਹਨਾ। ਤੇ ਉਹ ਕਮੈਂਟਾਂ ਦੇ ਜਵਾਬ ਆਪਾਂ ਨਾਲੋਂ ਨਾਲ ਹੀ ਦੇ ਦਈਦੇ ਆ, ਠੀਕ ਆ। ਤੇ ਨੰਬਰ ਦਾ ਬਾਈ ਤੁਹਾਨੂੰ ਵੀ ਪਤਾ ਥੋੜ੍ਹਾ ਔਖਾ ਹੋ ਜਾਂਦਾ ਜੇ ਮੈਂ ਐਦਾਂ ਨੰਬਰ ਦੇਵਾਂ ਸਿੱਧਾ ਹੀ, ਠੀਕ ਆ। ਤੇ ਕਈ ਤਾਂ ਬਾਈ ਫਿਰ ਉੱਦਾਂ ਹੀ ਤੰਗ, ਉੱਦਾਂ ਸਵਾਦ ਲੈਣ ਵਾਲੇ ਵੀ ਬਾਈ ਕਈ ਬਹੁਤ ਬਾਈ ਬੈਠੇ ਆ ਹਨਾ, ਤੇ ਕੰਮ ਵਾਲੇ ਵੀ ਬਹੁਤ ਆ ਬਾਈ ਜਿਹੜੇ ਪੁੱਛਦੇ ਆ, ਮੈਂ ਦੱਸਦਾ ਵੀ ਆ ਬਾਈ। ਕਮੈਂਟਾਂ 'ਚ ਤੁਸੀਂ ਪੁੱਛਦੇ ਆ, ਮੈਂ ਜਵਾਬ ਹਰ ਇੱਕ ਕਮੈਂਟ ਦਾ ਦਿੰਦਾ ਹੀ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਬਾਈ ਵੀ ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਆ ਵੀ ਉਹ ਜੋੜਿਆਂ ਵਾਲੇ ਬੱਚੇ ਬੁੱਚੇ ਜਿਹੜੇ ਪਾਲਦੇ ਉਹਨਾਂ ਨੂੰ ਪਾ ਸਕਦੇ। ਬਾਈ ਪਾਓ ਉਹਨਾਂ ਨੂੰ, ਠੀਕ ਆ। ਮੇਨ ਆਪਾਂ ਪਾਈਦਾ ਹੀ ਉਹਨਾਂ ਨੂੰ ਆ, ਠੀਕ ਆ। ਬੱਚੇ ਵਧੀਆ ਪਲਦੇ ਆ, ਗਰੋਥ ਕਰਦੇ ਆ ਤੇ ਪੋਟੇ ਪੂਟੇ ਨਹੀਂ ਜਲਦੀ ਕਿਤੇ ਜਾਮ ਹੁੰਦੇ ਆ ਨਾ, ਨਾ ਖੰਘ ਖੁੰਘ ਰੇਸ਼ਾ ਰੂਸ਼ਾ ਇਹ ਵੀ ਨਹੀਂ ਹੁੰਦਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆ ਸੀ ਖੰਘ ਰੇਸ਼ੇ ਦਾ। ਬਾਈ ਆਹ ਹੀ ਆ ਨਾ ਟੈਰਾਮਾਈਸਿਨ ਦਾ ਜਿਹੜਾ ਪਾਊਡਰ ਆ, ਉਹਦੀ ਇੱਦਾਂ ਮੋਟੀ ਸਾਰੀ ਦਾ ਇੱਕ ਚੁਟਕੀ ਭਰ ਕੇ ਇੱਦਾਂ ਮੂੰਹ 'ਚ ਪਾ ਕੇ ਤੇ 5 ਸੀਸੀ ਪਾਣੀ ਦੇ ਦਿਓ, ਭਾਵੇਂ ਉਹ 5 ਸੀਸੀ 'ਚ ਮਿਕਸ ਕਰਕੇ ਹੀ ਦੇ ਦਿਓ। ਤੇ ਉਦੋਂ ਬਾਅਦ ਉਹ ਕਬੂਤਰਾਂ ਨੂੰ ਧੁੱਪੇ ਪਾ ਦਿਓ, 2-3 ਘੰਟੇ 4 ਘੰਟੇ ਧੁੱਪ ਲਵਾਓ। ਬਾਈ ਮੈਂ ਕਹਿੰਦਾ ਰੇਸ਼ਾ ਲੱਭਣਾ ਨਹੀਂ ਹੈਗਾ। 3-4 ਦਿਨ ਲਗਾਤਾਰ ਇੱਦਾਂ ਕਰ ਲਓ। ਤੇ ਜਿਹੜਾ ਇਹ ਪਾਊਡਰ ਆ, ਇਹ ਦਿਹਾੜੀ 'ਚ 3 ਵਾਰੀ ਦੇਣਾ, ਇੱਕ ਇੱਕ ਚੁਟਕੀ 3 ਵਾਰੀ ਦੇਣਾ। ਤੇ ਸਵੇਰ ਨੂੰ ਜਿਹੜਾ ਦੇਣਾ ਤਾਂ ਦੇ ਕੇ ਧੁੱਪੇ ਪਾ ਦੇਣਾ ਬਾਈ ਕਬੂਤਰਾਂ ਨੂੰ, ਠੀਕ ਆ। ਬਾਅਦ 'ਚ ਹੀ ਦਾਣਾ ਦੂਣਾ ਪਾਉਣਾ। ਤੇ ਤੁਸੀਂ ਇੱਕ ਵਾਰੀ ਕਰਕੇ ਦੇਖੋ, ਜੇ ਰੇਸ਼ਾ ਰੂਸ਼ਾ ਤੁਹਾਨੂੰ ਲੱਭ ਵੀ ਗਿਆ ਤਾਂ ਤਾਂ ਗੱਲ ਕਰਿਓ, ਠੀਕ ਆ। ਖੰਘ ਖੁੰਘ ਸਭ ਕੁਝ ਚੱਕ ਦਿੰਦਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਪਾਵਰ ਜੈਲ ਕਿੰਨੀ ਦੇਣੀ। ਬਾਈ ਕਿੰਨੀਆਂ ਚ ਤਾਂ ਵੀਡੀਓ 'ਚ ਦੱਸਤਾ ਹਨਾ, ਦੋ ਦੋ ਬੂੰਦਾਂ 3 ਟਾਈਮ ਦੇ ਸਕਦੇ ਆ ਜਾਂ ਇੱਕ ਟਾਈਮ ਹੀ ਦੇ ਸਕਦੇ ਆ। ਜੇ ਕੋਈ ਪ੍ਰੋਬਲਮ ਹੈਗੀ ਆ ਪਾਣੀ ਵਾਲੀਆਂ ਬਿੱਠਾਂ ਮਾਰਦੇ ਤਾਂ ਦਿਓ, ਠੀਕ ਆ। ਇਹ ਲੂਜ ਮੋਸ਼ਨ ਤਾਂ ਹੁੰਦੀ ਬਾਈ, ਕਬਜ਼ ਵੀ ਕਰ ਦੂਗੀ, ਠੀਕ ਆ। ਹੋਰ ਵੀ ਕੰਮ ਗੈਸ ਬਣਨ ਲੱਗ ਪੈਣੀ ਪੋਟਿਆਂ ਜ਼ਿਆਦਾ ਵੀ ਜੇ ਆਪਾਂ ਦੇਵਾਂਗੇ ਤਾਂ। ਇਹ ਵੈਸੇ ਮਤਲਬ ਜੇ ਕੋਈ ਪ੍ਰੋਬਲਮ ਹੈਗੀ ਕਬੂਤਰ 'ਚ ਤੇ ਉਹਨੂੰ ਹੀ ਦਿਓ, ਉੱਦਾਂ ਸਵਾਦ ਲੈ ਉੱਦਾਂ ਨਹੀਂ ਦੇਣੀ ਵੀ ਉੱਦਾਂ ਹੀ ਦੇਈ ਚੱਲੀਏ ਯਾਰ ਬਿਮਾਰੀ ਨਾ ਹੋਣਗੇ। ਬਿਨਾਂ ਗੱਲ ਤੋਂ ਕੋਈ ਮੈਡੀਸਨ ਨਹੀਂ ਦੇਣੀ ਬਾਈ।
ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਸਰਪ੍ਰਾਈਜ਼ ਵਾਲੇ ਕਈ ਆਂਦਾ ਆਏ ਬਾਈ ਦੱਸ ਦਿਓ। ਬਾਈ ਯਾਰ ਮੇਰਾ ਟਾਈਮ ਹੀ ਨਹੀਂ ਲੱਗਾ, ਤੁਹਾਨੂੰ ਪਤਾ ਬਿਜੀ ਆ ਕੰਮ ਚੱਲਦਾ, ਅੱਜ ਵੀ ਜਲੰਧਰ ਗਿਆ ਹਨਾ, ਹੁਣ ਆਇਆ ਤੇ ਹੁਣ ਵੀ ਭਜੂ ਭਜੂ ਕਰਕੇ ਵੀਡੀਓ ਬਣਾਈ ਆ ਵੀ ਪੂਰੀ ਕਰ ਦਈਏ ਤੇ ਪਾਉਣੀ ਵੀ ਆ ਹਨਾ। ਤੇ ਇਸ ਕਰਕੇ ਫਿਰ ਡੇਲੀ ਪਾਉਣੀ ਹੁੰਦੀ ਵੀਡੀਓ, ਨਹੀਂ ਤਾਂ ਨਾਗਾ ਪੈ ਜਾਂਦਾ ਬਹੁਤ। ਜੇ ਘੱਟ ਟਾਈਮ ਬਚੇ ਫਿਰ ਕਿਤੇ ਮੈਂ ਨਾਗਾ ਪਾਉਣਾ ਨਾ, ਨਹੀਂ ਤਾਂ ਵੀਡੀਓ ਆਪਾਂ ਬਣਾਈ ਦੀ ਆ। ਤੇ ਉਹਦੇ ਚੱਕਰ 'ਚ ਨਹੀਂ ਬਾਈ ਕਿ ਮੈਂ ਦੱਸਿਆ ਨਾ, ਮੈਂ ਵੀਡੀਓ ਦੇਖੂੰਗਾ ਬਾਈ ਤੇ ਉਹ ਲੱਭਣੀ ਪੈਣੀ ਆ। ਜਿਹੜੇ ਮਤਲਬ ਪੁਰਾਣੇ ਕਮੈਂਟ ਹੋਊਗੇ, ਜਿੰਨਾ ਚਿਰ ਪੁਰਾਣੇ ਉਹੀ ਮੈਂ ਮੰਨਣੇ ਆ, ਕਿਉਂਕਿ ਆਪਾਂ ਜੇ ਬਾਅਦ 'ਚ ਝੱਲਣਾ ਨਹੀਂ ਕਿਹਾ, ਕਈਆਂ ਨੇ ਉੱਦਾਂ ਹੀ ਪੁੱਛ ਕੇ ਬਾਅਦ 'ਚੋਂ ਘੱਟ ਟਾਈਮ ਜਿਨ੍ਹਾਂ ਨੂੰ ਹੋਇਆ ਉਹ ਨਹੀਂ ਆਪਾਂ ਬਾਈ ਮੰਨਣੇ। ਜਿਹੜੇ 5-7 ਕਮੈਂਟ ਪਹਿਲਾਂ ਆਏ ਹੋਊਗੇ ਪੁਰਾਣੇ ਉਹੀ ਮੰਨਣੇ ਆ ਤੇ ਉਹਨਾਂ ਦਾ ਹੀ ਬਾਈ ਆਪਾਂ ਕਰਾਂਗੇ ਹੱਲ ਹਨਾ। ਤੇ ਬਾਕੀ ਮੈਂ ਇਹ ਕਮੈਂਟ ਪੜ੍ਹੇ ਵੀ ਨਹੀਂ ਹੈਗੇ ਬਾਈ, ਤੁਸੀਂ ਦੇਖਿਆ ਹੋਣਾ ਮੈਂ ਰਿਪਲਾਈ ਵੀ ਨਹੀਂ ਦਿੱਤੇ ਕਮੈਂਟਾਂ ਦੇ, 3-4 ਦਿਨ ਤੋਂ ਬਿਜੀ ਆ ਬਾਈ, ਉਸ ਕਰਕੇ ਉਹ ਚੱਕਰ ਪੈ ਗਿਆ ਹਨਾ। ਉਹ ਸੋਰੀ ਆ ਤੇ ਉਹ ਕੋਈ ਨਹੀਂ ਚੈੱਕ ਕਰ ਲੈਂਦੇ, ਉਹ ਵੀ ਮੈਂ ਕਰ ਲੈਂਦੇ ਜਲਦੀ ਹੋਈ ਹਨਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਯਾਰ ਜਿਹੜਾ ਆਪਾਂ ਜੋੜਾ ਲਾਉਂਦੇ ਆ ਵੀ ਕਿੱਦਾਂ ਦੇਖ ਕੇ ਤੁਸੀਂ ਲਾਉਂਦੇ। ਬਾਈ ਮੈਂ ਬਹੁਤ ਵੀਡੀਓ 'ਚ ਵੈਸੇ ਦੱਸਿਆ ਹੋਇਆ ਏ, ਜੇ ਕਬੂਤਰ ਉੱਚਾ ਉੱਡਦਾ ਕਬੂਤਰੀ ਨੀਵੀਂ ਲਾ ਲਓ, ਕਬੂਤਰੀ ਨੀਵੀਂ ਉੱਡਦੀ ਕਬੂਤਰ ਉੱਚੇ ਵਾਲਾ ਲਾ ਲਓ। ਜੇ ਕਬੂਤਰ ਲੰਬਾ ਉੱਡਦਾ, ਠੀਕ ਆ, ਬਹੁਤ ਜ਼ਿਆਦਾ ਲੰਬਾ ਉੱਡਦਾ ਜਾਂ ਕਿੱਦਾਂ ਵੀ ਲਾ ਲਓ ਲੰਬਾ ਉੱਡਦਾ ਨਾ ਆਣ ਜਾਣ ਕਰਦਾ, ਤੇ ਕਬੂਤਰੀ ਗੋਲ ਗੇੜੇ ਵਾਲੀ ਲਾ ਲਓ ਜਿਹੜੀ ਖੜ੍ਹ ਕੇ ਉੱਡਦੀ ਹੋਵੇ। ਇੱਦੇ ਉਲਟੀ ਜੇ ਕਬੂਤਰੀ ਲੰਬੀ ਫਿਰਦੀ ਤਾਂ ਕਬੂਤਰ ਉੱਦਾਂ ਲਾ ਲਓ। ਤੇ ਪੱਲਿਆਂ ਦਾ ਬਾਈ ਪਰਾਂ ਦਾ ਪੁੱਛਦੇ ਸੀ ਬਾਈ, ਐਦਾਂ ਦਾ ਵੈਸੇ ਤਾਂ ਕੋਈ ਨਹੀਂ ਚੱਕਰ ਹੁੰਦਾ ਪਰਾਂ ਪੁਰਾਂ ਦਾ। ਪੈਸੇ ਜਿਹੜੇ ਪਤਲੇ ਪਰਾਂ ਵਾਲੇ ਹੁੰਦੇ ਆ ਬਾਈ ਉਹ ਕਬੂਤਰ ਥੋੜ੍ਹੇ ਤਿੱਖੇ ਉੱਡਦੇ ਹੁੰਦੇ ਆ। ਜਿਹੜੇ ਚੌੜੇ ਪਰਾਂ ਵਾਲੇ ਹੁੰਦੇ ਆ ਬਾਈ 80% ਹੀ ਆਪਾਂ ਕਹਿ ਸਕਦੇ ਆ ਬਾਈ ਵੀ ਗੋਲ ਘੇਰੇ ਦੇ ਤੇ ਉੱਚੇ ਕਬੂਤਰ ਉੱਡਦੇ ਹੁੰਦੇ ਆ ਮੀਡੀਅਮ ਸਾਈਜ਼ ਦੇ, ਜਿੱਥੇ ਵੀ ਜਿੰਨੇ ਕਿ ਇਹ ਜਾਂਦੇ ਆ ਮਤਲਬ ਬਈ ਹਨਾ। ਤੇ ਇਸ ਤਰੀਕੇ ਨਾਲ ਬਾਈ ਆਪਾਂ ਜੋੜਾ ਲਾ ਸਕਦੇ ਆ। ਜੇ ਮਾਦੀ ਤੇਜ਼ ਤੇਜ਼ ਉੱਡਦੀ ਆ ਪਤਲੇ ਪਰਾਂ ਵਾਲੀ ਤੇ ਚੌੜੇ ਪਰਾਂ ਵਾਲਾ ਕਬੂਤਰ ਲਾ ਦਿਓ, ਮਤਲਬ ਉਲਟਾ ਹੀ ਲਾਉਣਾ ਦੋਨਾਂ ਦਾ, ਸੇਮ ਨਹੀਂ ਲਾਉਣਾ ਕਦੀ ਵੀ, ਠੀਕ ਆ। 100% ਤੁਹਾਡਾ ਜੋੜਾ ਪਾਸ ਹੋਊਗਾ, ਇੱਕ ਵਾਰੀ ਲਾ ਕੇ ਦੇਖਿਓ ਜਿੱਦਾਂ ਮੈਂ ਤਰੀਕਾ ਤੁਹਾਨੂੰ ਦੱਸਿਆ, ਸਿੰਪਲ ਜਿਹਾ ਤਰੀਕਾ, ਕੋਈ ਬਾਹਲਾ ਨਹੀਂ ਹੈਗਾ ਔਖਾ ਹਨਾ। ਵੀ ਉਲਟੀ ਕਰਨਾ ਵਾ ਜੋ ਵੀ, ਜੇ ਕਬੂਤਰ ਉਹ ਕੁਛ ਕਰਦਾ ਤੇ ਕਬੂਤਰੀ ਨਾ ਉਹ ਕਰਦੀ ਹੋਵੇ, ਕਬੂਤਰੀ ਜੋ ਹਰਕਤਾਂ ਕਰਦੀ ਕਬੂਤਰ ਨਾ ਕਰਦਾ ਹੋਵੇ, ਦੇਖਿਓ ਜੋੜਾ ਬਾਈ ਸੈੱਟ ਪੈਂਦਾ। ਤੁਸੀਂ ਉਲਟ ਪਾੜ ਕੇ ਲਾ ਦਿਓ, ਅੱਖ ਉੱਖ ਦੇਖਣ ਦੀ ਨਹੀਂ ਲੋੜ ਹੈਗੀ ਬਾਈ ਵੀ ਅੱਖ ਕਿਹੜੀ ਲਾ ਲਈਏ ਜਾਂ ਕਿੱਦਾਂ, ਜਿਹੜੀ ਮਰਜ਼ੀ ਅੱਖ ਦਾ ਲਾ ਦਿਓ, ਕੋਈ ਚੱਕਰ ਨਹੀਂ। ਤੇ ਰੰਗ ਵੀ ਨਹੀਂ, ਕਈ ਬਾਈ ਕਹਿੰਦੇ ਰੰਗ ਦੇਖ ਕੇ ਜੋੜਾ ਲਾਉਣਾ, ਨਾ ਬਾਈ ਜਿਹੜਾ ਮਰਜ਼ੀ ਰੰਗ ਲਾ ਦਿਓ, ਨਸਲ ਨੇ ਤਾਂ ਆਪਦਾ ਜ਼ੋਰ ਦਿਖਾਉਣਾ, ਇਹ ਰੰਗ ਨੇ ਥੋੜ੍ਹੀ ਦਿਖਾਉਣਾ ਬਾਈ, ਨਸਲ ਨੇ ਦਿਖਾਉਣਾ ਆਪਦਾ ਜੋ ਵੀ ਕਰਾਮਾਤ ਦਿਖਾਉਣੀ ਆ। ਤੇ ਠੀਕ ਆ ਬਾਬਿਓ, ਫਿਰ ਅੱਜ ਲਈ ਇੰਨੀ ਕੁ ਵੀਡੀਓ ਸੀ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਆ ਕਰੋ ਤੇ ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।